ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ 'ਤੇ ਅਸੀਂ ਆਨੰਦ ਭਰਜਾਈ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ। ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਅਤੇ ਅਸੀਂ ਪਰਮਾਤਮਾ ਦੀ ਕਿਰਪਾ ਨਾਲ ਠੀਕ ਠਾਕ ਅਤੇ ਹਾਜ਼ਰ ਹਾਂ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹ ਹੁਣ ਮੈਨੂੰ ਵਿਆਖਿਆ ਤਾਂ ਜੇ ਕਰੂੰਗੀ ਨਾਲ ਤਾਂ ਵੀਡੀਓ ਲੰਬੀ ਹੋ ਜਾਂਦੀ ਹੈ, ਹੈ ਨਾ, ਅਤੇ ਤੁਸੀਂ ਇਹਦੇ 'ਚ ਆਪ ਹੀ ਸਮਝਿਓ। ਪਹਿਲਾਂ ਵੀ ਆਪਾਂ ਇੱਕ ਉੱਚੀਆਂ ਨੀਵੀਆਂ ਟਾਹਲੀਆਂ ਵਾਲਾ ਗੀਤ ਗਾਉਂਦੇ ਹਾਂ, ਪਰ ਇਹ ਉਹ ਨਹੀਂ ਹੈ ਅਤੇ ਮੁਖੜਾ ਤਾਂ ਇਹਦਾ ਉਹੀ ਹੈ, ਅਤੇ ਪਰ ਇਹਦੇ ਵਿੱਚੋਂ ਜਿਹੜਾ ਸਾਰਾ ਇਹ ਇੱਕ ਮੁਟਿਆਰ ਘਰ ਵਾਲਾ ਕਿਤੇ ਬਾਹਰ ਗਿਆ ਹੈ, ਉਹ ਕਹਿੰਦੀ ਤੇਰੇ ਬਾਝੋਂ ਜੋ ਕੁਛ ਵੀ ਇਹ 'ਤੇ ਗੀਤ ਦੱਸਿਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ, ਅਤੇ ਤੁਸੀਂ ਉਹ ਇਹ ਗੀਤ ਸੁਣਿਓ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈ ਵੀ ਪਝੱਤਰ ਸਾਲ ਤੱਕ ਤੁਹਾਡੀਆਂ ਹੱਡੀਆਂ ਮਜ਼ਬੂਤ ਰਹਿਣਗੀਆਂ। ਉਹ ਨੁਕਤਾ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ ਅਤੇ ਉਹਨੂੰ ਜ਼ਰੂਰ ਲਿਖ ਲਿਓ, ਅਤੇ ਫਿਰ ਅਪਣਾਉਣਾ ਤਾਂ ਤੁਹਾਡੀ ਆਪਣੀ ਮਰਜ਼ੀ ਹੈ ਨਾ, ਪਰ ਕਰਕੇ ਦੇਖਿਓ, ਜਿਹਨੂੰ ਲੋੜ ਹੋਊ ਤਾਂ ਜ਼ਰੂਰ ਕਰੂ ਨਾ। ਅਤੇ ਲੈ ਆ ਜਾਓ ਫਿਰ ਇਸੇ ਪਿਆਰੇ ਜਿਹੇ ਲੋਕ ਗੀਤ ਨੂੰ ਆਪਾਂ ਗਾਈਏ ਅਤੇ ਆਪਣੇ ਵਿਰਸੇ ਨੂੰ ਆਪਾਂ ਜਿਉਂਦਾ ਤਿਉਂ ਰੱਖੀਏ। ਪਹਿਲਾਂ ਤਾਂ ਐਂ ਲੱਗਦਾ ਸੀ ਵੀ ਇਹ ਗੀਤ ਅਲੋਪ ਹੋ ਜਾਣਗੇ, ਪਰ ਨਹੀਂ, ਕਿਉਂਕਿ ਹੁਣ ਆਪਣੇ ਯੂਟਿਊਬ ਨੇ ਸੰਭਾਲ ਲਏ, ਹੈ ਨਾ। ਅਤੇ ਅਸੀਂ ਤਾਂ ਪਹਿਲਾਂ ਦਾਦੀਆਂ ਮਾਮੀਆਂ ਤੋਂ, ਤਾਈਆਂ ਚਾਚੀਆਂ ਤੋਂ ਹੀ ਸੁਣਦੀਆਂ ਆਈਆਂ ਅਤੇ ਅੱਗੇ ਤੁਹਾਡੇ ਅੱਗੇ ਰੱਖਤੀਆਂ। ਹੁਣ ਤੁਸੀਂ ਤਾਂ ਤੁਸੀਂ ਵੀ ਗਾਇਆ ਕਰੋ ਅਤੇ ਯੂਟਿਊਬ 'ਤੇ ਜਦੋਂ ਜੀਅ ਕਰਿਆ ਉਦੋਂ ਕੱਢ ਕੇ ਦੇਖ ਲਿਓ, ਹੈ ਨਾ। ਅਤੇ ਲਓ ਸੁਣੋ ਫਿਰ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਉੱਚੀਆਂ ਨੀਵੀਆਂ ਟਾਹਲੀਆਂ ਵੇ ਵਿੱਚ ਬੂੜੇ ਤਰੀਅਲ ਓਏ, ਬੇਲੀਆ ਵੇ ਵਿੱਚ ਬੂੜੇ ਤਰੀਅਲੀ ਓਏ। ਇੱਕ ਬਾਜ ਤੇਰੇ ਵੇ ਜਿੰਦ ਲਾਡਲੀ ਜਿੰਦ ਹੋ ਗਈ ਮਰੀਅਲੀ ਵੇ, ਬੇਲੀਆ ਵੇ ਜਿੰਦ ਹੋ ਗਈ ਮਰੀਅਲ ਓਏ। ਉੱਚੀਆਂ ਨੀਵੀਆਂ ਟਾਹਲੀਆਂ ਵੇ ਵਿੱਚ ਰੋਣ ਗੁਟਾਰਾਂ, ਬੇਲੀਆ ਵੇ ਵਿੱਚ ਰੋਣ ਗੁਟਾਰਾਂ ਓਏ। ਇੱਕ ਬਾਜ ਤੇਰੇ ਵੇ ਹਾਣੀਆਂ ਫੁੱਲ ਖੁਦ ਖਾਣ ਬਹਾਰਾਂ ਓਏ, ਬੇਲੀਆ ਵੇ ਫੁੱਲ ਖਾਣ ਬਹਾਰਾਂ ਓਏ।
ਉੱਚੀਆਂ ਨੀਵੀਆਂ ਟਾਹਲੀਆਂ ਵੇ ਵਿੱਚ ਚੂਕਣ ਚਿੜੀਆਂ, ਬੇਲੀਆ ਵੇ ਵਿੱਚ ਚੂਕਣ ਚਿੜੀਆਂ ਈ ਓਏ। ਇੱਕ ਬਾਜ ਤੇਰੇ ਬਿਨ ਮਹਿਕਦੇ ਸਭ ਕਲੀਆਂ ਖਿੜੀਆਂ ਈ ਓਏ, ਬੇਲੀਆ ਵੇ ਸਭ ਕਲੀਆਂ ਖਿੜੀਆਂ ਈ ਓਏ। ਉੱਚੀਆਂ ਲੰਮੀਆਂ ਟਾਹਣੀਆਂ ਵੇ ਵਿੱਚ ਗੁਟਕਣ ਘੁੱਗੀਆਂ, ਜ਼ਾਲਮਾਂ ਵੇ ਵਿੱਚ ਗੁਟਕਣ ਘੁੱਗੀਆਂ ਈ ਓਏ। ਇੱਕ ਬਾਜ ਤੇਰੇ ਸਾਡੇ ਆਲ੍ਹਣੇ ਨਾ ਕਿਰਨਾਂ ਪੁੱਜੀਆਂ ਈ ਓਏ, ਬੇਲੀਆ ਵੇ ਨਾ ਕਿਰਨਾਂ ਪੁੱਜੀਆਂ ਈ ਓਏ। ਉੱਚੀਆਂ ਨੀਵੀਆਂ ਟਾਹਲੀਆਂ ਵੇ ਵਿੱਚ ਸੁੱਕਣ ਪਾਉਣਾ, ਬੇਲੀਆ ਵੇ ਵਿੱਚ ਸੁੱਕਣ ਪਾਉਣਾ ਈ ਓਏ। ਇੱਕ ਬਾਜ ਤੇਰੇ ਵੇ ਭੌਰਾਂ ਨੂੰ ਅੱਜ ਭੁੱਲ ਗਿਆ ਗਾਉਣਾ ਈ ਓਏ, ਬੇਲੀਆ ਵੇ ਅੱਜ ਭੁੱਲ ਗਿਆ ਗਾਉਣਾ ਈ ਓਏ। ਉੱਚੀਆਂ ਨੀਵੀਆਂ ਟਾਹਲੀਆਂ ਵੇ ਵਿੱਚ ਨੱਚਣ ਬਿਜੜੇ, ਬੇਲੀਆ ਵੇ ਵਿੱਚ ਨੱਚਣ ਬਿਜੜੇ ਓਏ। ਇੱਕ ਬਾਜ ਤੇਰੇ ਵੇ ਹਾਣੀਆਂ ਜਿੰਦੜੀ ਦੇ ਸਭ ਲੇਖ ਨੇ ਵਿਗੜੇ ਹੋਏ, ਬੇਲੀਆ ਵੇ ਸਭ ਲੇਖ ਨੇ ਵਿਗੜੇ ਓਏ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਅਤੇ ਹੁਣ ਚੱਕ ਲਓ ਆਪਣੀ ਕਾਪੀ ਪੈਨਸਲ। ਅਤੇ ਤੁਸੀਂ, ਮੈਂ ਦੱਸਿਆ ਤੁਹਾਨੂੰ ਪਝੱਤਰ ਸਾਲ ਤੱਕ ਹੱਡੀਆਂ ਮਜ਼ਬੂਤ ਰਹਿਣਗੀਆਂ। ਹਰ ਚੀਜ਼ ਛੋੜ ਛੱਡ ਕੇ ਖਾਓ ਇਹ ਇੱਕ ਚੀਜ਼, ਕਿਹੜੀ? ਖੰਜੂਰ। ਦੋ ਖੰਜੂਰਾਂ ਬਸ, ਜ਼ਿਆਦਾ ਨਹੀਂ, ਵੱਧ ਨਹੀਂ ਖਾਣੀਆਂ। ਦੋ ਖੰਜੂਰਾਂ ਤੁਸੀਂ ਰੋਜ਼ ਖਾਓ, ਤੁਹਾਡੀਆਂ ਹੱਡੀਆਂ ਮਜ਼ਬੂਤ ਹੋਣਗੀਆਂ। ਸ਼ੂਗਰ ਵਾਲੇ ਵੀ ਖਾ ਸਕਦੇ ਨੇ, ਕਿਉਂਕਿ ਸ਼ੂਗਰ ਨੂੰ ਵਧਣ ਨਹੀਂ ਦਿੰਦੀ, ਚਾਹੇ ਇਹ ਮਿੱਠੀਆਂ ਹੀ ਨੇ, ਪਰ ਕਹਿੰਦੇ ਨੇ ਮਹਾਰਾਜ ਨੇ ਦੱਸਿਆ ਵੀ ਇਹ ਸ਼ੂਗਰ ਨਹੀਂ ਵਧਣ ਦਿੰਦੀਆਂ, ਸ਼ੂਗਰ ਵਾਲੇ ਵੀ ਖਾ ਸਕਦੇ ਨੇ। ਚਮੜੀ ਵਿੱਚ ਚਮਕ ਆਊਗੀ, ਅੱਖਾਂ ਦੀ ਰੋਸ਼ਨੀ ਵਧੂਗੀ। ਅਤੇ ਦੁੱਧ 'ਚ ਉਬਾਲ ਕੇ ਵੀ ਲੈ ਸਕਦੇ, ਜਿਵੇਂ ਛੁਹਾਰੇ ਜਦੋਂ ਹੁੰਦੇ ਨੇ ਨਾ, ਫਿਰ ਦਾਖਾਂ ਦੀ ਬਣਦੇ ਨੇ, ਉਹਨਾਂ ਖਜੂਰਾਂ ਦੀ ਬਣਦੇ ਨੇ ਨਾ, ਫਿਰ ਛੁਹਾਰੇ ਲੈ ਲਓ, ਹੈ ਨਾ, ਦੋ ਉਹ ਦੁੱਧ 'ਚ ਪਾ ਕੇ ਉਬਾਲ ਕੇ ਪੀ ਲਓ। ਬੁਢਾਪੇ ਵਿੱਚ ਭੋਜਨ ਨਹੀਂ ਪਚਦਾ, ਪਾਚਨ ਸ਼ਕਤੀ ਲਈ ਵੀ ਇਹ ਵਰਦਾਨ ਨੇ, ਬਹੁਤ ਪ੍ਰਭਾਵਸ਼ਾਲੀ ਹੈ। ਦੋ ਖਜੂਰ ਹਰ ਰੋਜ਼ ਲਓ, ਤਣਾਅ ਵੀ ਨਹੀਂ ਰਹਿੰਦਾ। ਅਤੇ ਰਾਤ ਨੂੰ ਤਾਂਬੇ ਦੇ ਬਰਤਨ ਵਿੱਚ ਤੁਸੀਂ ਪਾਣੀ ਰੱਖੋ, ਸਵੇਰੇ ਉਸ ਪਾਣੀ ਨੂੰ ਪੀਓ। ਦੁਪਹਿਰੇ ਲੱਸੀ ਕਾਲਾ ਨਮਕ ਪਾ ਕੇ ਪੀਓ ਅਤੇ ਸਵੇਰੇ ਪਾਣੀ ਤਾਂਬੇ ਦੇ ਬਰਤਨ ਰੱਖਿਆ ਹੋਇਆ ਪੀਓ ਅਤੇ ਰਾਤ ਨੂੰ ਦੁੱਧ। ਇਹ ਇਸ ਤਰ੍ਹਾਂ ਕੰਮ ਕਰਦੇ ਨੇ। ਦੁੱਧ ਆਪਾਂ ਚਾਹੇ ਦਿਨ 'ਚ ਪੀ ਲਈਏ, ਓਨਾ ਕੰਮ ਨਹੀਂ ਕਰਦਾ ਜਿੰਨਾ ਇਹ ਰਾਤ ਨੂੰ ਕਰੂਗਾ। ਅਤੇ ਤੁਸੀਂ ਜੇ ਇਸ ਤਰ੍ਹਾਂ ਇਹ ਨੁਕਤੇ ਵਰਤੋਗੇ ਨਾ, ਤਾਂ ਉਹ ਰੋਗ ਰਹਿਤ ਸਰੀਰ ਹੋ ਜੂਗਾ। ਕਦੇ ਵੀ ਕਦੇ ਨਹੀਂ। ਜੇ ਜਿਹੜੇ ਤੁਸੀਂ ਇਹ ਲੱਸੀ ਪਾ ਪਾ ਕੇ ਪੀਂਦੇ, ਲੱਸੀ ਦੀ ਇੰਨੀ ਮਹੱਤਤਾ ਹੈ। ਨਮਕ ਪਾ ਕੇ ਲੱਸੀ ਪੀਓਗੇ ਨਾ, ਕਾਲਾ ਨਮਕ, ਤਾਂ ਦੁਪਹਿਰ ਵੇਲੇ, ਹੈ ਨਾ, ਦੁਪਹਿਰ ਦੇ ਖਾਣੇ ਨਾਲ ਜਾਂ ਦੁਪਹਿਰ ਵੇਲੇ ਊਂ ਪੀ ਲਓ, ਨਹੀਂ ਖਾਣਾ ਵੀ ਨਹੀਂ ਕਿਸੇ ਨੇ ਖਾਣਾ ਹੁੰਦਾ, ਤਾਂ ਕਦੇ ਨਕਸੀਰ ਨਹੀਂ ਛੁੱਟੂਗੀ, ਕਦੇ ਮਿਰਗੀ ਦਾ ਦੌਰਾ ਨਹੀਂ ਪਊਗਾ ਉਹਨੂੰ ਜਿਹੜਾ ਇਹ ਪੀਊਗਾ ਲੱਸੀ ਨੂੰ, ਹੈ ਨਾ। ਹਾਰਟ ਅਟੈਕ ਵੀ ਨਹੀਂ ਹੋਊ। ਦੇਖੋ ਲੱਸੀ ਦੀ ਕਿੰਨੀ ਮਹਿਮਾ ਅਤੇ ਇਹ ਕਿੰਨੇ ਰੋਗਾਂ ਨੂੰ ਠੀਕ ਕਰਦੀ ਹੈ। ਅਤੇ ਲੱਸੀ ਦੀ ਭਾਰੀ ਮਹਿਮਾ ਹੈ। ਸਵੇਰੇ ਪਾਣੀ, ਦੁਪਹਿਰੇ ਲੱਸੀ, ਰਾਤ ਨੂੰ ਦੁੱਧ। ਪਝੱਤਰ ਸਾਲ ਤੱਕ ਤੰਦਰੁਸਤ ਰਹੋ ਅਤੇ ਜੀਓ। ਅੱਛਾ, ਜਿਹੜਾ ਖਾਣਾ ਆਪਾਂ ਰੋਟੀ ਆਪਾਂ ਬੈੱਡਾਂ 'ਤੇ ਖਾ ਕੇ, ਕੁਰਸੀਆਂ 'ਤੇ ਖਾਂਦੇ ਹਾਂ, ਹੇਠਾਂ ਜ਼ਮੀਨ 'ਤੇ ਬੈਠ ਕੇ ਰੋਟੀ ਖਾਇਆ ਕਰੋ, ਜਿੰਨਾ ਤੋਂ ਵੀ ਹੋ ਸਕੇ, ਹੈ ਨਾ। ਅਤੇ ਪਰਮਾਤਮਾ ਜ਼ਰੂਰ ਇਹਨਾਂ ਨੁਕਤੇ ਨੂੰ ਵਰਤਿਓ, ਤੰਦਰੁਸਤ ਰਹੋਗੇ। ਮਹਾਰਾਜ ਨੇ ਦੱਸਿਆ, ਜ਼ਰੂਰ ਕਰਕੇ ਇਹਨੂੰ ਦੇਖੋ, ਨਹੀਂ ਤਾਂ ਫਿਰ ਡਾਕਟਰਾਂ ਕੋਲ ਦਵਾਈਆਂ ਲੈਂਦੇ ਫਿਰੋਗੇ, ਹੈ ਨਾ। ਅਤੇ ਇਹਨੂੰ ਜ਼ਰੂਰ ਤੁਸੀਂ ਜਿਹਨੇ ਜਿਹੜੇ ਹੁਣ ਵੀ ਕਮਜ਼ੋਰ ਨੇ, ਅਤੇ ਅਸੀਂ ਤਾਂ ਭਾਈ ਹੁਣ ਪੀਆ ਕਰਾਂਗੇ। ਹੋਰ ਦੁੱਧ ਦੇ ਵਿੱਚ ਛੁਹਾਰੇ ਪਾ ਲਏ ਕਰੋ, ਠੀਕ ਹੈ ਨਾ। ਜਦੋਂ ਖਜੂਰਾਂ ਹੁੰਦੀਆਂ ਨੇ ਉਦੋਂ ਖਜੂਰਾਂ ਖਾ ਲਓ, ਜਿਹੜਾ ਲਿਆ ਸਕਦੇ ਹਾਂ। ਛੁਹਾਰੇ ਤਾਂ ਨਹੀਂ ਆਪਾਂ ਲਿਆ ਕੇ ਰੱਖ ਹੀ ਸਕਦੇ ਨਾ। ਅਤੇ ਲਓ ਮਾਣੋ ਇਸ ਗੀਤ ਦਾ ਅਤੇ ਨੁਕਤੇ ਦਾ ਆਨੰਦ। ਕੱਲ੍ਹ ਨੂੰ ਫੇਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਧੰਨਵਾਦ ਸਾਡੀ।